Dr. dharmvir Gandhi ਤਾਂ ਬਹੁਤ ਹੀ ਜ਼ਿੰਮੇਵਾਰ ਪੜ੍ਹੇ ਲਿਖੇ ਡਾਕਟਰ ਨੇ, ਸਮਾਜ ਸੇਵੀ ਨੇ। ਜਿਹੜੇ ਸਿੱਧੂ ਸਾਹਿਬ ਹੈ, ਉਹ ਤਾਂ ਇੱਕ Professional Entertainer ਹੈ। ਤੋ ਜਿਹੜਾ ਇੱਕ Professional Entertainer ਹੈ, ਉਹਦਾ ਤਾਂ ਪ੍ਰੋਫੈਸ਼ਨ ਲੋਕਾਂ ਨੂੰ ਹਸਾਉਣਾ, ਲੋਕਾਂ ਨੂੰ ਖੁਸ਼ ਰੱਖਣਾ। ਤੋ ਉਹ ਕੀ ਕਹਿੰਦਾ ਹੈ ਸਿੱਧੂ, ਉਹਦੇ ਬਾਰੇ ਮੈਂ ਕੋਈ ਕਮੈਂਟ ਨਹੀਂ ਦੇਣਾ ਚਾਹੁੰਦਾ।
ਨਹੀਂ, ਉਹਨਾਂ ਨੇ ਹਮਾਇਤ ਕੀਤੀ ਹੈ ਜੀ ਖੇਤੀ।
ਉਹਨਾਂ ਨੇ ਹਮਾਇਤ ਕੀਤੀ ਹੈ ਤਾਂ ਇਹ ਮੇਰੇ ਵਾਸਤੇ ਇਰੈਲੇਵੈਂਟ ਹੈ, ਕਿਉਂਕਿ ਮੈਂ ਇੱਕ Professional Entertainer ਦੀ ਗੱਲ ਦੇ ਉੱਪਰ ਕਮੈਂਟ ਨਹੀਂ ਕਰਨਾ ਚਾਹੁੰਦਾ। I don't want to waste my breath. ਜਿੱਥੋਂ ਤੱਕ ਗਾਂਧੀ ਸਾਹਿਬ ਦੀ ਗੱਲ ਹੈ, ਮੈਂ ਸਮਝਦਾ ਕਿ ਗਾਂਧੀ ਸਾਹਿਬ ਦਾ ਜਿੰਨਾ ਵੀ ਮਰਜ਼ੀ ਲੌਜਿਕ ਕਿਉਂ ਨਾ ਹੋਵੇ, ਮੈਨੂੰ ਅੰਗਰੇਜ਼ੀ ਦੇ ਇੱਕ ਕੋਟੇਸ਼ਨ ਗੱਲ ਯਾਦ ਹੈ, "An empty door tempts even a saint." ਜੇ ਅਸੀਂ ਅਫੀਮ ਨੂੰ ਇੱਥੇ ਸ਼ੁਰੂ ਕਰ ਦਾਂਗੇ ਤਾਂ ਮੇਰਾ ਖਿਆਲ ਹੈ ਵੀ it will be easily available, ਆਸਾਨੀ ਨਾਲ ਦਸਤਿਆਬ ਹੋਏਗੀ ਔਰ ਹਰ ਬੰਦਾ ਕਹੇਗਾ, "Why not try opium also? Why not try it just for the heck of it?" So ਮੇਰਾ ਆਪਣਾ ਖਿਆਲ ਹੈ ਕਿ ਨਸ਼ੇ ਸਾਰੇ ਹੀ ਬੰਦ ਹੋਣੇ ਚਾਹੀਦੇ ਆ। ਇਹ ਜਿਹੜੀ ਗਾਂਧੀ ਸਾਹਿਬ ਨੇ ਗੱਲ ਕੀਤੀ ਹੈ, ਮੈਨੂੰ ਲੱਗਦਾ ਕਿ ਮਰਜ਼ ਉਨੀ ਖਤਰਨਾਕ ਨਹੀਂ ਜਿੰਨਾ ਮਰਜ਼ ਦਾ ਜਿਹੜਾ ਇਲਾਜ ਹੈ ਉਹ ਖਤਰਨਾਕ ਕਰ ਦਿੱਤਾ।
ਸਰ, 84 ਦੇ ਜਿਹੜਾ ਹੋਇਆ ਸੀ ਹਮਲਾ, ਉਹਦੇ ਤੇ ਤੁਹਾਡੇ ਮਤਲਬ ਕਿ ਇੰਨੀ ਠੇਸ ਪਹੁੰਚੀ ਸੀ। ਹੁਣ ਜਿਹੜਾ ਬਰਗਾੜੀ ਚੱਲ ਰਿਹਾ ਜਾਂ ਬੇਅਦਬੀਆਂ ਚੱਲ ਰਹੀਆਂ ਨੇ, ਉਹਦੇ ਤੇ ਵੀ ਕੋਈ ਐਕਸ਼ਨ ਵਗੈਰਾ ਤੁਸੀਂ ਕੋਈ ਕਰੋਗੇ?
ਮੇਰਾ ਖਿਆਲ ਹੈ ਵੀ ਮੈਂ ਤਾਂ ਜੋ 84 ਚ ਜੋ ਹੋਇਆ ਸੀ, ਉਹ ਬਹੁਤ ਵੱਡੀ ਗੱਲ ਹੋਈ ਸੀ। ਜਿਹੜਾ ਇਹ ਹੋਇਆ, ਇਹ ਤਾਂ ਸ਼ਰਾਰਤੀ ਅਨਸਰਾਂ ਨੇ ਕੀਤਾ, ਉਹ ਉਸ ਵੇਲੇ ਦੀ ਹਕੂਮਤ ਨੇ ਕੀਤਾ ਸੀਗਾ। ਉਹ ਬਹੁਤ ਸੀਰੀਅਸ ਗੱਲ ਸੀ ਔਰ 84 ਦੀ, ਤੇ ਮੈਂ ਉਹਦੇ ਮੁਤਾਬਕ ਲਿਆ। ਜਿਹੜਾ ਇਹ ਸੈਕਰੀਲੇਜ ਹੋਇਆ, ਸੈਕਰੀਲੇਜ ਤਾਂ ਹਰ ਜਗ੍ਹਾ, ਹਰ ਸੈਕਰੀਲੇਜ ਦਾ ਕਿਸੇ ਤਰ੍ਹਾਂ ਦਾ ਵੀ ਹੋਵੇ, ਇਮੋਟਿਵ ਇਸ਼ੂ ਹੈ, ਸੀਰੀਅਸ ਹੁੰਦਾ, ਲੇਕਿਨ ਇਹ ਤਾਂ ਸ਼ਰਾਰਤੀ ਲੋਕਾਂ ਨੇ ਕੀਤਾ ਸੀ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਜਸਟਿਸ ਰਣਜੀਤ ਸਿੰਘ ਵੱਲੋਂ ਬਾਦਲ ਸਾਹਿਬ ਪਰਿਵਾਰ ਦੇ ਮਤਲਬ ਕਿ ਜਿਵੇਂ ਹੱਥ ਪਾਇਆ ਗਿਆ ਉਹਨਾਂ ਨੇ।
ਦੇਖੋ ਜੀ, ਚਾਹੇ ਜਸਟਿਸ ਜੋਰਾ ਸਿੰਘ ਹੋਵੇ, ਚਾਹੇ ਜਸਟਿਸ ਰਣਜੀਤ ਸਿੰਘ ਹੋਵੇ, ਇਹ ਜਸਟਿਸ ਜਦੋਂ ਰਿਟਾਇਰ ਹੋ ਜਾਂਦੇ ਨੇ, ਉਦੋਂ ਬਾਅਦ ਇਹ ਤਾਂ ਮੈਂ ਨਾਂ ਦੇ ਹੀ ਜਸਟਿਸ ਹੁੰਦੇ ਆ ਜੀ। ਰਿਟਾਇਰ ਹੋਣ ਤੋਂ ਬਾਅਦ ਬੰਦੇ ਦੀ ਕੋਈ ਵੈਲਿਊ ਨਹੀਂ, ਕੋਈ ਗੱਲ ਨਹੀਂ। ਇਹ ਹੱਥ ਠੋਕੇ ਹੁੰਦੇ ਨੇ। ਉਹ ਕੋਈ ਅਕਾਲੀਆਂ ਦਾ ਹੱਥ ਠੋਕਾ ਹੋਣਾ, ਇਹ ਕਾਂਗਰਸ ਦਾ ਹੱਥ ਠੋਕਾ ਹੋਣਾ। ਇਹਦੇ ਕੋਲੋਂ ਜੋ ਮਰਜ਼ੀ ਕਹਾ ਲਓ ਜੀ, ਇਹ ਕਹਿ ਦਿੰਦੇ ਨੇ। ਵਿਹਲੇ ਬੈਠੇ ਬੰਦੇ ਨੂੰ ਬੁਲਾ ਲਿਓ ਵੀ ਆਓ ਜੀ, ਤੁਹਾਡੇ ਨਾਂ ਤੇ ਕਮਿਸ਼ਨ ਬਣਾਵਾਂਗੇ। ਸਵਾਦ ਤਾਂ ਤਾਂ ਹੈ ਕਿ ਸਿਟਿੰਗ ਹੋਵੇ ਸੁਪਰੀਮ ਕੋਰਟ ਦਾ, ਹਾਈ ਕੋਰਟ ਦਾ ਜੱਜ, ਉਹਨੂੰ ਜਿਹਨੂੰ ਪਤਾ ਵੀ ਹੋਵੇ।